ਭਾਈ, ਕੀ ਨਾਂ ਜੀ?
ਅਜੇ ਕੁਮਾਰ।
ਪ੍ਰਕਾਸ਼, ਦੇਖਿਆ ਕਿ ਇੱਥੇ ਮੋਟਰਸਾਈਕਲ ਸਲਿੱਪ ਹੋ ਗਿਆ, ਸੱਟਾਂ ਵੀ ਲੱਗੀਆਂ ਜੀ?
ਹਾਂਜੀ। ਹਾਂਜੀ, ਲੱਗਿਆ।
ਬਜਰੀ ਬਾਰੇ ਜੀ?
ਬਾਜੀ, ਇਹ ਗਵਰਨਮੈਂਟ ਦਾ ਫੇਲਿਅਰ ਹੈ, ਇਹਨੂੰ ਚਾਹੀਦਾ ਸਾਫ ਸਫਾਈ ਕਰਨੀ ਚਾਹੀਦੀ ਗਵਰਨਮੈਂਟ ਨੂੰ ਇੱਥੇ।
ਇੱਥੇ
ਇਸ ਜਾਨ ਜਾਨ ਮਾਲ ਦਾ ਵੀ ਨੁਕਸਾਨ ਵੱਧ ਹੋ ਸਕਦਾ ਹੈ।
ਆਏ ਕਿੱਥੋਂ ਤੁਸੀਂ?
ਅਸੀਂ ਚਿੰਤਪੁਰਨੀ ਤੋਂ ਮੋਗੇ ਜਾਣਾ, ਮੋਗੇ, ਮੋਗੇ, ਮੋਗੇ।
ਤੇ ਕੀ ਅਪੀਲ ਕਰਨੀ ਚਾਹੁੰਦੇ ਪ੍ਰਸ਼ਾਸਨ ਨੂੰ ਜੀ?
ਇਹੀ ਕਰ ਸਕਦੇ ਆਦਾ ਚੈੱਕ ਕਰਨ ਜਾਂ ਆਦਾ ਸਫਾਈ ਕਰਨ। ਕੱਲ ਨੂੰ ਵੱਡਾ ਨੁਕਸਾਨ ਹੋਣ ਤੋਂ ਬੈਟਰ ਹੈ ਕਿ ਆਦਾ ਪਹਿਲਾਂ ਹੀ ਸਤਰਕ ਹੋ ਕੇ ਕਰੋ ਕੰਮ ਆਦਾ। ਆ ਹੀ ਗਏ ਵੈਸੇ ਤਾਂ ਮੇਰੇ ਹਿਸਾਬ ਨਾਲ ਹੀ ਕਿ ਨਹੀਂ ਇਹ?
ਉਹ ਜਾਂ ਇੱਧਰ ਗੱਡੀ ਸੀਗੀ ਤੇ ਗੱਡੀ ਥੱਲੇ ਆ ਜਾਂਦੀ ਹੈ।
ਗੱਡੀ ਲੱਤ ਲੁੱਤ ਗਈ ਸੀ ਮੇਰੀ।
ਇੱਥੇ ਮਰੇ ਸੀਗੇ ਇਸੀ ਜਗ੍ਹਾ ਤੇ, ਇੱਥੇ ਸਾਰੇ ਲੈਬ।
ਜੀ।
ਮੇਰਾ ਨਾਂ ਜੀ ਮਨਦੀਪ ਸ਼ਰਮਾ।
ਆ ਤੁਸੀਂ ਵੀ ਇੱਥੇ ਪਹੁੰਚੇ, ਕੂਹਣੀ ਮੋੜ ਕੋਲ ਬਜਰੀ ਖਿਲਰੀ ਤੇ ਮੋਟਰਸਾਈਕਲ ਵਾਲੇ ਦੇ ਸੱਟਾਂ ਲੱਗੀਆਂ, ਨਾਲ ਡਿੱਗਿਆ ਤੇ ਨਾਲ ਉਹ ਗੱਡੀ ਥੱਲੇ ਆਣ ਲੱਗਾ ਸੀਗਾ। ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਜੀ?
ਭਾਜੀ, ਮੈਂ ਦੇਖਿਆ ਵੀ ਤੁਸੀਂ ਉਸ ਬੰਦੇ ਨੂੰ ਦੇਖ ਰਹੇ ਸੀ, ਚੁੱਕ ਰਹੇ ਸੀ, ਤਾਂ ਉਹਨਾਂ ਨੂੰ ਦੇਖ ਕੇ ਅਸੀਂ, ਤੁਹਾਨੂੰ ਦੇਖ ਕੇ ਅਸੀਂ ਰੁਕ ਗਏ। ਪਰ ਜਿੱਦਾਂ ਉਹਦੇ ਸੱਟਾਂ ਲੱਗੀਆਂ ਹੈਗੀਆਂ, ਉਹ ਉਹਦਾ ਬਹੁਤ ਜ਼ਿਆਦਾ ਬਚਾਅ ਹੋ ਗਿਆ ਆ। ਔਰ ਜਿੱਦਾਂ ਉਹ ਗਿਰਿਆ ਸੀਗਾ, ਪਿੱਛੋਂ ਗੱਡੀ ਵੀ ਆ ਰਹੀ ਸੀ, ਜਿੱਦਾਂ ਤੁਸੀਂ ਦੱਸ ਰਹੇ ਆ, ਗੱਡੀ ਉਹਦੇ ਉੱਪਰ ਵੀ ਚੜ ਰਹੀ ਸੀਗੀ। ਤੇ ਜਿਹੜਾ ਸਲਿੱਪਰੀ ਬਣਿਆ ਹੈਗਾ, ਬਜਰੀ ਕਰਕੇ ਬਣਿਆ ਹੈਗਾ ਆ। ਔਰ ਜਿੱਦਾਂ ਤੁਸੀਂ ਕਿਹਾ ਦੀ ਸਫਾਈ ਕਰਾਣੀ ਆ, ਮੈਂ ਤੁਹਾਨੂੰ ਵਾਅਦਾ ਕਰਦਾ, ਸਵੇਰੇ ਅਸੀਂ ਭਾਵੇਂ ਇੱਕ ਘੰਟੇ ਲਈ, ਦੋ ਘੰਟੇ ਲਈ ਬੰਦਾ ਲਾਈਏ, ਇਹ ਬਜਰੀ ਜ਼ਰੂਰ ਪਿੱਛੇ ਕਰਵਾ ਦੇਵਾਂਗੇ।